ਅੱਜ ਜਿਹੜਾ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਇਤਿਹਾਸਕ ਦਿਨ, ਵੈਸੇ ਤਾਂ ਦਾਸ ਬੇਨਤੀ ਕਰਦਾ ਹੁੰਦਾ ਵੀ ਕੋਈ ਦਿਨ ਇਹੋ ਜਿਹਾ ਹੈ ਹੀ ਨਹੀਂ ਜਿੱਦਣ ਸਾਡਾ ਕੋਈ ਗੁਰਪੁਰਬ ਦਿਹਾੜਾ ਜਾਂ ਸ਼ਹੀਦੀ ਦਿਹਾੜਾ ਨਾ ਹੋਵੇ। ਪੂਰਾ ਸਾਲ ਤਿੰਨ ਸੌ ਪੈਂਹਠ ਦਿਨ ਨੇ ਨਾ ਸਾਲ ਦੇ, ਤੇ ਤਿੰਨ ਸੌ ਪੈਂਹਠ ਦਿਨ ਦੇ ਹਰ ਦਿਨ ਕੋਈ ਨਾ ਕੋਈ ਹੈ। ਪਰ ਇੰਨਾ ਵਾ ਵੀ ਸਾਨੂੰ ਆਪਣੇ ਇਤਿਹਾਸ ਦਾ ਪਤਾ ਨਹੀਂ, ਜੋ ਸਾਨੂੰ ਤਰੀਕਾਂ ਮਿਲ ਗਈਆਂ, ਇਤਿਹਾਸ ਮਿਲ ਗਿਆ, ਉਹ ਸੰਗਤਾਂ ਦੇ ਨਾਲ ਆਪਾਂ ਸਾਂਝਾ ਕਰ ਲੈਂਦੇ ਹਾਂ। ਤੇ ਇਸ ਕਰਕੇ ਅੱਜ ਜਿਹੜਾ ਹੈ ਉਹ ਇਤਿਹਾਸ ਦਾ ਦਿਨ ਹੈ, ਛੋਟਾ ਘੱਲੂਘਾਰਾ। ਸੋਲਾਂ ਮਈ ਵਾਲੇ ਦਿਨ, ਕਿਸੇ ਨੇ ਉਹਨੂੰ ਦੋ ਜੇਠ ਦਾ ਲਿਖਿਆ, ਕਿਸੇ ਨੇ ਤਿੰਨ ਜੇਠ ਦਾ, ਵੀ ਜੇਠ ਦੇ ਮਹੀਨੇ ਦੇ ਵਿੱਚ ਛੋਟਾ ਘੱਲੂਘਾਰਾ ਵਾਪਰਿਆ ਕਾਹਨੂੰਵਾਨ ਦੀ ਛੰਭ ਦੇ ਵਿੱਚ, ਗੁਰਦਾਸਪੁਰ ਦੇ ਇਲਾਕੇ 'ਚ। ਉੱਥੇ ਹੁਣ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਛੋਟਾ ਘੱਲੂਘਾਰਾ ਯਾਦ ਵਿੱਚ। ਦਾਸ ਦਰਸ਼ਨ ਵੀ ਕਰਕੇ ਆਇਆ, ਆਪ ਸੰਗਤਾਂ ਵੀ ਜ਼ਰੂਰ ਦਰਸ਼ਨ ਕਰਕੇ ਆਇਓ, ਕਿਉਂਕਿ ਜਿੰਨੇ ਵੀ ਸਾਡੇ ਇਤਿਹਾਸਕ ਸਥਾਨ ਨੇ ਨਾ, ਸਾਨੂੰ ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਜ਼ਰੂਰ, ਕਿਉਂਕਿ ਉੱਥੇ ਉਹਨਾਂ ਸ਼ਹੀਦਾਂ ਦੀਆਂ, ਜਿਨ੍ਹਾਂ ਸ਼ਹੀਦਾਂ ਕਰਕੇ ਉਹਨਾਂ ਦੀਆਂ ਕਮਾਈਆਂ ਨੇ, ਅਸੀਂ ਕੋਟ ਕੋਟ ਵਾਰ ਉਹਨਾਂ ਨੂੰ ਪ੍ਰਣਾਮ ਕਰਦੇ, ਉਹਨਾਂ ਸ਼ਹੀਦਾਂ ਨੂੰ, ਉਹਨਾਂ ਦੇ ਚਰਨਾਂ ਤੇ ਨਤਮਸਤਕ ਹੁੰਨੇ ਆ। ਉਹਨਾਂ ਦੇ ਕਰਕੇ ਅੱਜ ਅਸੀਂ ਸੁੱਖ ਭੋਗਦੇ ਪਏ ਆ। ਜੇ ਉਹ ਇੰਨੀਆਂ ਕੁਰਬਾਨੀਆਂ, ਇੰਨੀਆਂ ਸ਼ਹਾਦਤਾਂ ਨਾ ਦਿੰਦੇ ਨਾ, ਤੇ ਅਸੀਂ ਨਹੀਂ ਹੋਣਾ ਸੀ ਅੱਜ, ਅਸੀਂ ਨਹੀਂ ਹੋਣਾ ਸੀ। ਵੀ ਦੇਖੋ ਘੱਲੂਘਾਰਾ ਹੋਇਆ, ਸਿੱਖ ਇਤਿਹਾਸ ਦੇ ਵਿੱਚ ਤਿੰਨ ਘੱਲੂਘਾਰਿਆਂ ਦਾ ਜ਼ਿਕਰ ਆਉਂਦਾ, ਇੱਕ ਛੋਟਾ ਘੱਲੂਘਾਰਾ, ਇੱਕ ਵੱਡਾ ਘੱਲੂਘਾਰਾ ਤੇ ਇੱਕ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ। ਇਹ ਤਿੰਨ ਘੱਲੂਘਾਰੇ। ਤੇ ਘੱਲੂਘਾਰੇ ਦਾ ਅਰਥ ਹੁੰਦਾ ਸਰਵਨਾਸ਼, ਵੀ ਉਹ ਰਣਨੀਤੀ ਜਿਸ ਨੀਤੀ ਦੇ ਤਹਿਤ ਜਿਹਦੇ ਉੱਤੇ ਹਮਲਾ ਕਰਨਾ ਉਹਨਾਂ ਦਾ ਸਭ ਕੁਝ ਖਤਮ ਕਰ ਦੇਣਾ, ਕੁਝ ਨਹੀਂ ਰਹਿਣ ਦੇਣਾ। ਤੇ ਸਾਡੇ ਨਾਲ ਇਸ ਤਰ੍ਹਾਂ ਹੋਇਆ, ਸਮੇਂ ਦੀਆਂ ਸਰਕਾਰਾਂ ਨੇ ਕੀਤਾ ਸਾਡੇ ਨਾਲ। ਛੋਟਾ ਘੱਲੂਘਾਰਾ ਵਾਪਰਿਆ ਸਤਾਰਾਂ ਸੌ ਛਿਆਲੀ ਦੇ ਵਿੱਚ, ਅਠਾਰਾਂ ਸੌ ਤਿੰਨ ਬਿਕਰਮੀ ਸੰਮਤ ਦੇ ਵਿੱਚ, ਜਿਹੜਾ ਅੱਜ ਆ ਸੋਲਾਂ ਮਈ ਨੂੰ। ਉਸ ਤੋਂ ਬਾਅਦ ਤਕਰੀਬਨ ਪੰਦਰਾਂ ਸੋਲਾਂ ਸਾਲ ਬਾਅਦ ਵੱਡਾ ਘੱਲੂਘਾਰਾ ਵਾਪਰਿਆ। ਜਿਹੜਾ ਛੋਟਾ ਘੱਲੂਘਾਰਾ ਸੀ ਉਹਦੇ 'ਚ ਤਕਰੀਬਨ ਦਸ ਤੋਂ ਗਿਆਰਾਂ ਹਜ਼ਾਰ ਸਿੰਘ ਸ਼ਹੀਦ ਹੋਇਆ। ਤੇ ਜਿਹੜਾ ਵੱਡਾ ਘੱਲੂਘਾਰਾ ਵਾਪਰਿਆ ਸੀ ਉਹ ਕੁੱਪ ਰਹੀੜੇ ਆ, ਮਲੇਰਕੋਟਲੇ ਦੇ ਕੋਲੇ ਕੁੱਪ ਰਹੀੜਾ ਪਿੰਡ ਆ ਨਾ, ਇੱਕ ਕੁੱਪ ਤੇ ਇੱਕ ਰੋਹੀੜਾ, ਦੋ ਪਿੰਡ ਆ, ਕੁੱਪ ਕਲਾਂ ਤੇ ਰੋਹੀੜਾ, ਉਹ ਇਕੱਠਾ ਹੀ ਕਹਿ ਦਿੰਦੇ ਕੁੱਪ ਰਹੀੜਾ। ਅਹਿਮਦ ਸ਼ਾਹ ਜਿਹੜਾ ਸੀ ਉਹਨੇ ਹਮਲਾ ਕੀਤਾ ਸੀ ਤੇ ਇੱਕ ਦਿਨ ਦੇ ਵਿੱਚ ਤਕਰੀਬਨ ਕਹਿੰਦੇ ਤੀਹ ਤੋਂ ਪੈਂਤੀ ਹਜ਼ਾਰ ਸਿੰਘ ਜਿਹੜਾ ਸ਼ਹੀਦ ਹੋਇਆ ਸੀ ਉਸ ਵੱਡੇ ਘੱਲੂਘਾਰੇ ਦੇ ਵਿੱਚ, ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸਿੰਘ ਸ਼ਹੀਦ ਹੋਏ ਤਾਂ ਕਰਕੇ ਉਹਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ, ਤੇ ਜਿਹਦੇ ਵਿੱਚ ਘੱਟ ਸਿੰਘ ਸ਼ਹੀਦ ਹੋਏ ਉਹਨੂੰ ਛੋਟਾ ਘੱਲੂਘਾਰਾ। ਤੇ ਉਸ ਤੋਂ ਬਾਅਦ ਇੱਕ ਘੱਲੂਘਾਰਾ ਵਾਪਰਿਆ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਉੱਨੀ ਸੌ ਚੁਰਾਸੀ ਦੇ ਵਿੱਚ, ਉਹ ਵੀ ਹੁਣ ਦਿਹਾੜੇ ਅੱਗੇ ਆਉਣੇ ਨੇ ਛੇ ਜੂਨ ਨੂੰ।
ਕਹਿਣ ਤੋਂ ਭਾਵ ਕੀ ਹੈ ਵੀ ਘੱਲੂਘਾਰੇ ਦਾ ਅਰਥ ਹੁੰਦਾ ਵੀ ਸਰਵਨਾਸ਼, ਵੀ ਰਹਿਣ ਨਹੀਂ ਦੇਣਾ ਕੁਛ ਇਹਨਾਂ ਦਾ, ਖਤਮ ਕਰ ਦਿਓ। ਤੇ ਸਮਾਂ ਇਹੋ ਜਿਹਾ ਸੀ ਸਤਾਰਾਂ ਸੌ ਪੰਤਾਲੀ ਦੇ ਵਿੱਚ, ਪਹਿਲਾਂ ਜ਼ਕਰੀਆ ਖਾਨ ਜਿਹੜਾ ਸੀ ਉਹ ਜਿਹੜਾ ਸੀ ਗਵਰਨਰ ਬਣਿਆ ਲਾਹੌਰ ਦਾ, ਉਹਨੇ ਸਿੱਖਾਂ ਦੇ ਉੱਤੇ ਬਹੁਤ ਜ਼ੁਲਮ ਕੀਤੇ। ਜਿਵੇਂ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹੀ, ਬਹੁਤ ਜ਼ੁਲਮ ਕੀਤੇ ਉਹਨੇ। ਤਾਂ ਇਹੋ ਜਿਹੇ ਪਾਕਾ ਜ਼ੁਲਮ ਕੀਤੇ ਵੀ ਧਰਤੀ ਦੇ ਟੋਏ ਪੱਟ-ਪੱਟ ਕੇ ਨਾ ਸਿੱਖਾਂ ਨੂੰ ਮਾਰ-ਮਾਰ ਕੇ ਦੱਬ ਦਿੱਤਾ ਸੀ ਉਹਨੇ। ਵੀ ਉਹਨੇ ਹਈਆ ਹੀ ਕਰ ਲਿਆ ਸੀ ਇਹ ਵੀ ਸਿੱਖ ਰਹਿਣ ਹੀ ਨਹੀਂ ਦੇਣੇ। ਬੜੇ ਬੜਾ ਜ਼ਾਲਮ ਬੰਦਾ ਸੀ ਜ਼ਕਰੀਆ ਖਾਨ, ਪਰ ਮੌਤ ਵੀ ਦੇਖਿਓ ਉਹਦੀ ਇਸ ਤਰ੍ਹਾਂ ਹੀ ਹੋਈ ਸੀ ਮੁੜ ਕੇ, ਬੜਾ ਤੜਫ ਤੜਫ ਕੇ ਮਰਿਆ ਸੀ। ਉਸ ਤੋਂ ਉਹਦੇ ਮਰਨ ਤੋਂ ਬਾਅਦ ਸਤਾਰਾਂ ਸੌ ਪੰਤਾਲੀ ਸਨ ਦੇ ਵਿੱਚ ਲਾਹੌਰ ਦਾ ਗਵਰਨਰ ਬਣਿਆ ਉਹਦਾ ਪੁੱਤਰ ਜਹੀਆ ਖਾਨ। ਇਹ ਆਪਣੇ ਪਿਤਾ ਨਾਲੋਂ ਵੀ ਅੱਗੇ ਸੀ ਜ਼ੁਲਮ ਕਰਨ ਦੇ ਵਿੱਚ। ਇਹਨੇ ਵੀ ਸੋਚਿਆ ਵੀ ਸਿੱਖਾਂ ਨੂੰ ਖਤਮ ਕੀਤਾ ਜਾਵੇ, ਜੇ ਸਿੱਖ ਜਿਉਂਦੇ ਰਹੇ ਤੇ ਇਹ ਸਿੱਖ ਨੇ ਜਿਹੜੇ ਇਹ ਬਾਗੀ ਨੇ ਇਹ ਆਪਣਾ ਰਾਜ ਭਾਗ ਕਾਇਮ ਕਰ ਲੈਣਗੇ। ਇਹਨਾਂ ਨੂੰ ਡਰ ਵੀ ਦੇ ਗਿਆ ਸੀ ਨਾਦਰ ਸ਼ਾਹ। ਨਾਦਰ ਸ਼ਾਹ ਦਿੱਲੀ ਜੋ ਦਿੱਲੀ ਲੁੱਟ ਕੇ ਆਇਆ ਨਾ, ਦਿੱਲੀ ਉਹਨੂੰ ਕਿਸੇ ਨੇ ਨਹੀਂ ਰੋਕਿਆ, ਪਰ ਜਦੋਂ ਪੰਜਾਬ ਚੋਂ ਲੰਘਣ ਲੱਗਾ ਤੇ ਪੰਜਾਬ ਦੇ ਵਿੱਚੋਂ ਸਿੰਘਾਂ ਨੇ ਉਹਨੂੰ ਲੁੱਟ ਲਿਆ। ਤੇ ਜਦੋਂ ਨਾਦਰ ਸ਼ਾਹ ਨੂੰ ਸਿੰਘਾਂ ਨੇ ਲੁੱਟ ਲਿਆ ਤੇ ਉਹ ਜ਼ਕਰੀਆ ਖਾਨ ਨੂੰ ਜਾ ਕੇ ਪੁੱਛਦਾ ਉਹ ਨਾਦਰ ਸ਼ਾਹ ਵੀ ਇਹ ਕੌਣ ਨੇ ਜਿਹੜੇ ਮੈਨੂੰ ਲੁੱਟ ਕੇ ਲੈ ਗਏ? ਉਹ ਕਹਿੰਦਾ ਇਹ ਖਾਲਸੇ ਨੇ, ਸਿੰਘ ਨੇ ਇਹ। ਕਹਿੰਦਾ ਕਿੱਥੇ ਰਹਿੰਦੇ, ਘਰ ਘਾਟ ਦੱਸ ਇਹਨਾਂ ਦਾ। ਉਹ ਕਹਿੰਦਾ ਇਹ ਇਹਨਾਂ ਦਾ ਘਰ ਘਾਟ ਕੋਈ ਨਹੀਂ, ਇਹ ਤਾਂ ਘੋੜਿਆਂ ਦੀਆਂ ਕਾਠੀਆਂ ਨੂੰ ਘਰ ਸਮਝਦੇ ਆਪਣਾ। ਕਹਿੰਦਾ ਖਾਂਦੇ ਕੀ ਨੇ? ਕਹਿੰਦਾ ਖਾਣ ਪੀਣ ਨੂੰ ਇਹਨਾਂ ਨੂੰ ਮਿਲ ਜਾਵੇ ਤਾਂ ਠੀਕ ਹੈ, ਇਹ ਸਾਰਿਆਂ ਨੂੰ ਵਰਤਾ ਕੇ ਛਕਦੇ ਆ, ਨਹੀਂ ਤੇ ਕਹਿੰਦੇ ਲੰਗਰ ਮਸਤ ਬਤੈ ਹੈ, ਕਹਿੰਦੇ ਲੰਗਰ ਮਸਤਾਨਾ ਹੋ ਗਿਆ, ਵੀ ਛੋਲਿਆਂ ਦੀ ਮੁੱਠ ਖਾ ਖਾ ਕੇ ਗੁਜ਼ਾਰਾ ਕਰ ਲੈਂਦੇ ਲੋਕ। ਵੀ ਕੱਪੜਾ ਪਾਉਣ ਨੂੰ ਮਿਲ ਗਿਆ ਤਾਂ ਠੀਕ ਹੈ, ਨਹੀਂ ਤੇ ਨੰਗੇ ਪਿੰਡੇ ਹੀ ਤੁਰੇ ਫਿਰਦੇ ਆ, ਪੈਰਾਂ 'ਚ ਪਾਉਣ ਨੂੰ ਜੁੱਤੀ ਨਹੀਂ ਮਿਲਦੀ ਇਹਨਾਂ ਨੂੰ। ਉਹ ਕਹਿੰਦਾ ਜੇ ਇਹੋ ਜਿਹੇ ਲੱਛਣ ਤੂੰ ਦੱਸਦਾ ਨਾ, ਇੱਕ ਦਿਨ ਇਹ ਰਾਜ ਭਾਗ ਦੇ ਮਾਲਕ ਹੋਣਗੇ। ਇਹ ਨਾਦਰ ਸ਼ਾਹ ਨੇ ਕਿਹਾ ਸੀ ਵੀ ਜਿਹੋ ਜਿਹੇ ਤੂੰ ਇਹਨਾਂ ਦੇ ਕਰਮ ਦੱਸਦਾ ਪਿਆ ਨਾ, ਇੱਕ ਦਿਨ ਤਾਂ ਰਾਜ ਭਾਗ ਦੇ ਮਾਲਕ ਹੋਣਗੇ। ਤੇ ਉਹਨੇ ਜਦੋਂ ਇਹ ਗੱਲ ਕਹੀ ਤੇ ਜ਼ਕਰੀਏ ਖਾਨ ਨੇ ਤੇ ਜਹੀਆ ਖਾਨ ਨੇ ਫਿਰ ਇਹ ਕਿਹਾ ਕਿ ਸਿੱਖਾਂ ਨੂੰ ਖਤਮ ਕੀਤਾ ਜਾਵੇ। ਤੇ ਜਹੀਆ ਖਾਨ ਨੇ ਜਦੋਂ ਉਹ ਤਖਤ ਤੇ ਬੈਠਾ, ਉਹਨੇ ਫਿਰ ਦੋ ਹਿੰਦੂ ਭਰਾ ਸੀ, ਇੱਕ ਜਸਪਤ ਰਾਏ ਤੇ ਇੱਕ ਲਖਪਤ ਰਾਏ, ਉਹਨਾਂ ਨੂੰ ਅਹੁਦੇ ਦਿੱਤੇ। ਜਿਹੜਾ ਜਸਪਤ ਰਾਏ ਸੀ ਉਹਨੂੰ ਏਮਨਾਬਾਦ ਦਾ ਫੌਜਦਾਰ ਬਣਾਇਆ, ਜਿਹਦਾ ਲਖਪਤ ਰਾਏ ਸੀ ਉਹਨੂੰ ਦੀਵਾਨ ਬਣਾਇਆ ਲਾਹੌਰ ਦਾ। ਫਿਰ ਜਦੋਂ ਕਹਿੰਦੇ ਏਮਨਾਬਾਦ ਦੇ ਵਿੱਚ ਇੱਕ ਸਥਾਨ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ, ਰੋੜੀ ਸਾਹਿਬ, ਜਿੱਥੇ ਮਹਾਰਾਜ ਜੀ ਨੇ ਬੰਦਗੀ ਕੀਤੀ ਆ।
ਉਸ ਸਥਾਨ ਦੇ ਦਰਸ਼ਨ ਕਰਨ ਵਾਸਤੇ ਕੁਝ ਸਿੰਘ ਆਏ, ਜਿਨ੍ਹਾਂ ਵਿੱਚ ਭਾਈ ਜੱਸਾ ਸਿੰਘ ਆਹਲੂਵਾਲੀਆ, ਹੋਰ ਵੀ ਜਿਹੜੇ ਮੁਖੀ ਸਿੱਖ ਸੀ, ਉਹ ਦਰਸ਼ਨ ਕਰਨ ਵਾਸਤੇ ਆਏ। ਤੇ ਕਹਿੰਦੇ ਜਦੋਂ ਜਸਪਤ ਰਾਏ ਤੇ ਲਖਪਤ ਰਾਏ ਨੂੰ ਪਤਾ ਲੱਗਾ ਨਾ ਕਿ ਸਿੱਖ ਐਮਨਾਬਾਦ ਆਏ ਨੇ, ਉਹਨਾਂ ਨੇ ਘੇਰਾ ਪਾ ਲਿਆ। ਜਸ ਰਾਏ ਆਪਣੇ ਭਰਾ ਲਖਪਤ ਰਾਏ ਨੇ ਜਸਪਤ ਰਾਏ ਨੂੰ ਫੌਜਦਾਰ ਨੂੰ ਭੇਜਿਆ ਵੀ ਤੂੰ ਘੇਰਾ ਪਾ ਸਿੰਘਾਂ ਨੂੰ ਜਾ ਕੇ। ਹੁਣ ਸਿੰਘਾਂ ਨੂੰ ਘੇਰਾ ਪਾ ਲਿਆ ਉਹਨਾਂ ਨੇ। ਜਦੋਂ ਸਿੰਘਾਂ ਨੂੰ ਘੇਰਾ ਪਾਇਆ, ਸਿੰਘ ਹਜੇ ਲੜਨ ਦੇ ਮੂਡ ਵਿੱਚ ਨਹੀਂ ਸੀ, ਲੜਾਈ ਕਰਨ ਦੇ। ਸਿੰਘ ਚਾਹੁੰਦੇ ਸੀ ਵੀ ਅਸੀਂ ਦਰਸ਼ਨ ਕਰਨ ਆਏ ਆ, ਚੁੱਪ ਕਰਕੇ ਦਰਸ਼ਨ ਇਸ਼ਨਾਨ ਕਰੀਏ ਤੇ ਇੱਥੋਂ ਨਿਕਲ ਜਾਈਏ। ਪਰ ਕਹਿੰਦੇ ਜਦੋਂ ਉਹਨਾਂ ਨੇ ਸਿੰਘਾਂ ਨੂੰ ਘੇਰਾ ਪਾ ਕੇ ਉੱਥੇ ਹਮਲਾ ਕੀਤਾ, ਹਮਲਾ ਕਰਦਿਆਂ ਥੋੜੇ ਜਿਹੇ ਸਿੰਘ ਦੂਰ ਗਏ ਤੇ ਉਹ ਹਮਲੇ ਦੇ ਵਿੱਚ ਬਾਅਦ ਵਿੱਚ ਕਹਿੰਦੇ ਕੀ ਹੋਇਆ ਵੀ ਜਿਹੜਾ ਜਸਪਤ ਰਾਏ ਸੀ ਨਾ, ਉਹਦਾ ਸਿਰ ਵੱਢ ਦਿੱਤਾ। ਇੱਕ ਸਿੰਘ ਸੀ ਨਿਬਾਹੂ ਸਿੰਘ, ਉਹਦਾ ਨਾਂ ਨਿਬਾਹੂ ਸਿੰਘ, ਹਾਥੀ ਤੇ ਬੈਠਾ ਸੀ ਜਸਪਤ ਰਾਏ। ਜਦੋਂ ਇਹਨਾਂ ਨੇ ਹਮਲਾ ਕੀਤਾ ਤੇ ਸਿੰਘ ਵੀ ਅੱਗੋਂ ਡਟ ਗਏ ਫਿਰ, ਤੇ ਨਿਬਾਹੂ ਸਿੰਘ ਨੇ ਹਾਥੀ ਦੀ ਪੂਛ ਫੜ ਕੇ ਉੱਪਰ ਚੜ੍ਹ ਕੇ ਉਹਦਾ ਜਿਹੜਾ ਸੀ ਸਿਰ ਵੱਢ ਦਿੱਤਾ ਹਾਥੀ ਤੇ ਬੈਠੇ ਦਾ, ਜਸਪਤ ਰਾਏ ਦਾ। ਤੇ ਜਦੋਂ ਜਸਪਤ ਰਾਏ ਦਾ ਸਿਰ ਵੱਢਿਆ ਗਿਆ ਤੇ ਫਿਰ ਲਖਪਤ ਰਾਏ ਨੂੰ ਪਤਾ ਲੱਗਾ, ਫਿਰ ਇਹ ਲਾਹੌਰ ਗਿਆ, ਜਹੀਆ ਖਾਨ ਦੇ ਦਰਬਾਰ ਵਿੱਚ ਜਾ ਕੇ ਨੇ ਆਪਣੀ ਪੱਗ ਲਾਹ ਕੇ ਸਿੱਟੀ। ਕਹਿਣ ਲੱਗਾ ਵੀ ਓਨਾ ਚਿਰ ਮੈਂ ਆਪਣੀ ਪੱਗ ਸਿਰ ਤੇ ਨਹੀਂ ਬੰਨਾਂਗਾ ਜਿੰਨਾ ਚਿਰ ਮੈਂ ਆਪਣੇ ਭਰਾ ਦਾ ਬਦਲਾ ਨਹੀਂ ਲੈ ਲੈਂਦਾ। ਇਹਨੇ ਉੱਥੇ ਪ੍ਰਣ ਕੀਤਾ, ਉਹ ਕਹਿਣ ਲੱਗਾ ਵੀ ਮੈਂ ਵੀ ਖੱਤਰੀ ਹਾਂ, ਗੁਰੂ ਨਾਨਕ ਸਾਹਿਬ ਖੱਤਰੀ ਨੇ, ਉਹਨਾਂ ਨੇ ਧਰਮ ਚਲਾਇਆ। ਕਿਉਂਕਿ ਜਿਹੜਾ ਜਸਪਤ ਰਾਏ ਸੀ ਉਹ ਸਿੰਘਾਂ ਨੂੰ ਬੜੇ ਮਾੜੇ ਬਚਨ ਬੋਲਿਆ ਸੀ। ਉਹ ਕਹਿੰਦਾ ਸੀ ਤੁਹਾਡੀਆਂ ਮੁਸ਼ਕਾਂ ਬੰਨਾਂਗਾ, ਤੁਹਾਡੇ ਕੇਸਾਂ ਦੇ ਮੈਂ ਰੱਸੇ ਵਟਾਂਗਾ। ਉਹਨੇ ਇਹੋ ਜਿਹੇ ਵਚਨ ਕਹੇ ਸੀ, ਲਾਹੌਰ ਲੈ ਕੇ ਜਾਵਾਂਗਾ, ਤੁਹਾਨੂੰ ਗ੍ਰਿਫਤਾਰ ਕਰਕੇ ਫੌਜ ਚੜਾ ਕੇ ਲੈ ਕੇ ਆਵਾਂਗਾ। ਪਰ ਕਹਿੰਦੇ ਜਿਹੜਾ ਲਖਪਤ ਰਾਏ ਉਹ ਕਹਿਣ ਲੱਗਾ ਵੀ ਗੁਰੂ ਨਾਨਕ ਸਾਹਿਬ ਖੱਤਰੀ ਸੀ, ਉਹਨਾਂ ਨੇ ਧਰਮ ਚਲਾਇਆ, ਮੈਂ ਵੀ ਖੱਤਰੀ ਹਾਂ, ਉਹਨਾਂ ਦਾ ਚਲਾਇਆ ਹੋਇਆ ਧਰਮ ਮੈਂ ਖਤਮ ਕਰਾਂਗਾ। ਇਸ ਤਰ੍ਹਾਂ ਦੇ ਇਹਨੇ ਬਚਨ ਜਦੋਂ ਕੀਤੇ, ਫਿਰ ਇਹਨੇ ਕੀ ਕੀਤਾ, ਗਿਆਰਾਂ ਮਾਰਚ ਦਾ ਸਮਾਂ ਲਿਖਿਆ ਇਤਿਹਾਸ ਵਿੱਚ, ਸਤਾਰਾਂ ਸੌ ਛਿਆਲੀ ਦੇ ਵਿੱਚ ਇਹਨੇ ਸਿੰਘਾਂ ਦੇ ਕਤਲ ਕਰਨੇ ਸ਼ੁਰੂ ਕਰ ਦਿੱਤੇ। ਜੋ ਵੀ ਹੁਕਮ ਕਰ ਦਿੱਤਾ ਵੀ ਜੋ ਵੀ ਮਿਲੇ ਸਿੰਘ ਖਤਮ ਕਰ ਦਿਓ ਬਸ, ਵੀ ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਨਾ ਟੇਕੇ, ਕੋਈ ਗੁੜ ਸ਼ਬਦ ਨਾ ਕਵੇ। ਗੁੜ ਸ਼ਬਦ ਵੀ ਕਹਿਣ ਨਾਲ ਗੁਰੂ ਚੇਤੇ ਆਉਂਦਾ। ਫਿਰ ਇਹਨੇ ਗੁਰੂ ਮਹਾਰਾਜ ਦੇ ਸਰੂਪ ਪੋਥੀਆਂ ਜਿਹੜੇ ਸੀ ਉਹਨਾਂ ਨੂੰ ਅੱਗ ਲਾਉਣੀ ਸ਼ੁਰੂ ਕਰ ਦਿੱਤੀ। ਬੜੀ ਬੇਅਦਬੀ ਕੀਤੀ ਇਹਨੇ ਗੁਰਬਾਣੀ ਦੀ, ਗ੍ਰੰਥਾਂ ਦੀ। ਪਰ ਜਿੱਥੇ ਵੀ ਸਿੰਘ ਮਿਲਦੇ ਉਹਨਾਂ ਨੂੰ ਫੜਦਾ, ਗ੍ਰਿਫਤਾਰ ਕਰਦਾ, ਲਾਹੌਰ ਦੇ ਵਿੱਚ ਲਿਆ ਕੇ ਨਖਾਸ ਚੌਂਕ ਦੇ ਵਿੱਚ ਸ਼ਹੀਦੀਆਂ ਕਰ ਦਿੰਦਾ ਉਹਨਾਂ ਦੀਆਂ, ਉਹਨਾਂ ਨੂੰ ਖਤਮ ਕਰਦਾ। ਜਦੋਂ ਇਸ ਤਰ੍ਹਾਂ ਇਹਨੇ ਹਰ ਇਲਾਕੇ ਦੇ ਵਿੱਚੋਂ ਸਿੱਖਾਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ ਨਾ, ਫਿਰ ਜਿਹੜੇ ਮੁਖੀ ਸਿੱਖ ਸੀ ਉਹਨਾਂ ਨੇ ਸੋਚਿਆ ਵੀ ਆਪਾਂ ਕਿਸੇ ਜੰਗਲ ਦੇ ਵਿੱਚ ਜਾ ਕੇ ਓਟ ਆਸਰਾ ਲੈ ਕੇ ਇੱਕ ਮਤਾ ਪਕਾਈਏ ਵੀ ਇਹਦੇ ਨਾਲ ਕਿਵੇਂ ਨਜਿੱਠਿਆ ਜਾਵੇ। ਫਿਰ ਭਾਈ ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ, ਸਰਦਾਰ ਚੜ੍ਹਤ ਸਿੰਘ, ਹੋਰ ਭਾਈ ਸੁੱਖਾ ਸਿੰਘ ਮਾੜੋ ਕੀ ਕੰਬੀ ਕੰਬੋ ਵਾਲੇ, ਭਾਵ ਕਿ ਬਹੁਤ ਸਾਰੇ ਜਿਹੜੇ ਗੁਰਸਿੱਖ ਸੀ ਨਾ ਚੜ੍ਹਦੀ ਕਲਾ ਵਾਲੇ, ਉਹ ਕਾਹਨੂੰਵਾਨ ਦੇ ਜੰਗਲ ਦੇ ਵਿੱਚ, ਇਹ ਛੰਭ ਸੀ ਉੱਥੇ ਵੀਹ ਪੱਚੀ ਕਿਲੋਮੀਟਰ ਦਾ ਏਰੀਆ ਸੀ ਜਿਹਦੇ ਵਿੱਚ ਜੰਗਲ ਵੀ ਸੀ, ਪਾਣੀ ਵੀ ਸੀ, ਤੇ ਉਹਦੇ ਵਿੱਚ ਇਕੱਠੇ ਹੋਏ। ਉੱਥੇ ਤਕਰੀਬਨ ਸਾਡੇ ਵਿਦਵਾਨਾਂ ਨੇ ਲਿਖਿਆ ਵੀ ਪੰਦਰਾਂ ਕੁ ਹਜ਼ਾਰ, ਕਿਸੇ ਨੇ ਬਾਈ ਹਜ਼ਾਰ ਦਾ ਜ਼ਿਕਰ ਕੀਤਾ, ਕਿਸੇ ਨੇ ਪੰਦਰਾਂ ਹਜ਼ਾਰ ਦਾ ਜ਼ਿਕਰ ਕੀਤਾ ਕਿ ਪੰਦਰਾਂ ਹਜ਼ਾਰ ਜਿਹੜਾ ਸੀ ਸਿੰਘ ਉੱਥੇ ਇਕੱਠਾ ਹੋਇਆ। ਫਿਰ ਉੱਥੇ ਵਿਚਾਰਾਂ ਹੋਈਆਂ, ਉੱਥੇ ਰਹਿੰਦੇ। ਜਦੋਂ ਸਿੰਘਾਂ ਦੇ ਬਾਰੇ ਲਖਪਤ ਰਾਏ ਨੂੰ ਪਤਾ ਲੱਗਾ ਨਾ ਕਿ ਕਾਹਨੂੰਵਾਨ ਦੇ ਜੰਗਲ ਦੇ ਵਿੱਚ, ਛੰਭ ਦੇ ਵਿੱਚ ਸਿੰਘ ਇਕੱਠੇ ਹੋਏ, ਇਹਨੇ ਲਾਹੌਰ ਤੋਂ ਸ਼ਾਹੀ ਫੌਜਾਂ ਮੰਗਵਾਈਆਂ, ਉਹਨਾਂ ਨੂੰ ਇਕੱਠਿਆ ਕੀਤਾ, ਨਾਲ ਹੋਰ ਜਿੰਨੇ ਵੀ ਕੋਈ ਰੰਗੜ ਸੀ, ਗੁੱਜਰ ਸੀ, ਉਹਨਾਂ ਨੂੰ ਰਲਾਇਆ ਆਪਣੇ ਨਾਲ, ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ, ਤੇ ਵਿੱਚ ਕੁਝ ਤਨਖਾਹ ਤੇ ਬੰਦੇ ਰੱਖ ਕੇ, ਭਾਵ ਕਿ ਲੱਖਾਂ ਦੀ ਗਿਣਤੀ ਵਿੱਚ ਫੌਜ ਲੈ ਕੇ ਇਹਨੇ ਕਾਹਨੂੰਵਾਨ ਦੇ ਜੰਗਲ ਨੂੰ ਘੇਰਾ ਪਾ ਲਿਆ। ਉੱਥੇ ਦੇਖੋ ਉਹ ਜਿਹੜਾ ਮਾਰਚ ਮਹੀਨੇ ਦੇ ਵਿੱਚ ਤਕਰੀਬਨ ਕਹਿੰਦੇ ਜੰਗ ਸ਼ੁਰੂ ਹੋਇਆ ਸੀ, ਤਿੰਨ ਚਾਰ ਮਹੀਨੇ ਘੇਰਾ ਪਿਆ ਰਿਹਾ ਜੰਗਲ ਨੂੰ, ਤਿੰਨ ਚਾਰ ਮਹੀਨੇ। ਹੁਣ ਜੰਗਲ ਦੇ ਜੰਗਲ ਦੇ ਵਿੱਚ ਸਿੰਘ ਕਿਉਂਕਿ ਜੰਗਲਾਂ ਵਿੱਚ ਹੀ ਰਹਿੰਦੇ ਸੀ ਤੇ ਜੰਗਲਾਂ ਦੇ ਭੇਤੀ ਸੀ ਸਿੰਘ, ਉਹ ਕੀ ਕਰਦੇ ਸੀ, ਜਦੋਂ ਮੌਕਾ ਮਿਲਦਾ ਸੀ ਰਾਤ ਨੂੰ ਜਾਂ ਅੰਮ੍ਰਿਤ ਵੇਲੇ, ਉਦੋਂ ਹਮਲਾ ਕਰਕੇ ਫੌਜਾਂ ਦੇ ਉੱਤੇ ਰਸਤਬੱਦ ਖੋਹ ਲੈਂਦੇ, ਕਿਉਂਕਿ ਇਹਨਾਂ ਨੇ ਰਸਤਬੰਦਰ ਬਸਤ ਅੰਦਰ ਜਾਣੀ ਬੰਦ ਕਰ ਦਿੱਤੀ ਸੀ। ਅੰਦਰ ਸਿੰਘ ਕੀ ਕਰਦੇ ਸੀ, ਭੁੱਖੇ ਭਾਣੇ ਜਾਂ ਤਾਂ ਦਰਖਤ ਖਾਂਦੇ ਜਾਂ ਜਾਨਵਰ ਵੱਢ ਕੇ ਖਾ ਲੈਂਦੇ, ਜੋ ਮਿਲਦਾ ਉਹਨਾਂ ਨੂੰ ਅੰਦਰੋਂ ਖਾਂਦੇ, ਤੇ ਉਹ ਹਮਲਾ ਕਰਕੇ ਫੌਜ ਦੇ ਕੋਲੋਂ ਰਸਤ ਬਸਤ ਲੁੱਟ ਕੇ ਲੈ ਕੇ ਜਾਂਦੇ। ਤੇ ਜਿਹੜੀ ਫੌਜ ਚੜ੍ਹ ਕੇ ਆਈ, ਲਖਪਤ ਰਾਏ ਨੇ ਵੇਖਿਆ ਕਿ ਅਸੀਂ ਬਹੁਤਾ ਸਿੰਘਾਂ ਦਾ ਨੁਕਸਾਨ ਨਹੀਂ ਕਰ ਸਕੇ। ਫਿਰ ਇਹਨੇ ਉਸ ਇਲਾਕੇ ਦੇ ਵਿੱਚ ਜੋ ਸਿੰਘਾਂ ਦੀ ਮਦਦ ਕਰਨ ਵਾਲੇ ਸੀ ਨਾ, ਉਹਨਾਂ ਨੂੰ ਵੀ ਸਜ਼ਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਵੀ ਤੁਸੀਂ ਸਿੰਘਾਂ ਦੀ ਮਦਦ ਨਹੀਂ ਕਰਨੀ। ਜਦੋਂ ਸਭ ਕੁਝ ਉੱਥੇ ਅੰਦਰ ਖਤਮ ਹੋ ਗਿਆ, ਫਿਰ ਕਹਿੰਦੇ ਇੱਕ ਕੌੜਾ ਮੱਲ ਦੀਵਾਨ ਸੀ, ਉਹਨੇ ਕਹਿੰਦੇ ਰਸਤ ਭੇਜੀ ਸੀ ਸਿੰਘਾਂ ਨੂੰ, ਤਾਂ ਸਿੱਖ ਕੌਮ ਨੂੰ ਮਿੱਠਾ ਮੱਲ ਕਰਕੇ ਕਹਿੰਦੀ ਆ। ਸਿੰਘਾਂ ਦੀ ਮਦਦ ਬਹੁਤ ਕੀਤੀ ਉਹਨੇ ਵੀ। ਤੇ ਜਦੋਂ ਵੇਖਿਆ ਕਿ ਹੁਣ ਵੀ ਸਿੰਘਾਂ ਦੇ ਉੱਤੇ ਸਾਡਾ ਜ਼ੋਰ ਨਹੀਂ ਚੱਲਦਾ, ਸਾਡਾ ਨੁਕਸਾਨ ਜ਼ਿਆਦਾ ਹੁੰਦਾ, ਲਖਪਤ ਰਾਏ ਨੇ ਕੀ ਕੀਤਾ, ਇੱਕ ਪਾਸਿਓਂ ਜੰਗਲ ਕਟਾਉਣਾ ਸ਼ੁਰੂ ਕਰ ਦਿੱਤਾ ਵੀ ਜੰਗਲ ਕੱਟੋ। ਫਿਰ ਇੱਕ ਪਾਸੇ ਅੱਗ ਲਾ ਦਿੱਤੀ ਜੰਗਲ ਨੂੰ। ਹੁਣ ਦੇਖੋ, ਇੱਕ ਪਾਸੇ ਫੌਜ ਆ ਗਈ, ਇੱਕ ਪਾਸੇ ਜੰਗਲ ਨੂੰ ਅੱਗ ਲਾ ਦਿੱਤੀ ਗਈ, ਇੱਕ ਪਾਸੇ ਰਾਵੀ ਦਰਿਆ ਵਗਦਾ ਸੀ ਤੇ ਇੱਕ ਪਾਸੇ ਪਹਾੜ ਸੀ। ਹੁਣ ਚਾਰੇ ਪਾਸਿਆਂ ਤੋਂ ਘਿਰ ਗਏ ਸੀ। ਹੁਣ ਰਾਵੀ ਦੇ ਵਿੱਚ ਵੀ ਕਹਿੰਦੇ ਹੜ੍ਹ ਆਇਆ ਹੋਇਆ ਸੀ, ਤੇ ਜਿਹੜਾ ਜਈਆ ਖਾਨ ਸੀ ਉਹਨੇ ਪਹਾੜੀਆਂ ਨੂੰ ਵੀ ਕਹਿ ਦਿੱਤਾ ਕਿ ਪਹਾੜ ਜਦੋਂ ਸਿੰਘ ਚੜ੍ਹਨਗੇ ਨਾ, ਪਹਾੜ ਵਾਲੀ ਦਿਸ਼ਾ ਨੂੰ ਆਉਣਗੇ, ਚੜ੍ਹਨਗੇ, ਪਹਾੜਾਂ ਚੜ੍ਹਦਿਆਂ ਨੂੰ ਅਸੀਂ ਮਾਰਾਂਗੇ ਤੇ ਜਦੋਂ ਪਹਾੜ ਉਤਰਨਗੇ ਉਦੋਂ ਤੁਸੀਂ ਸਿੰਘ ਮਾਰਨੇ ਆ।
ਵੀ ਚਾਰੇ ਪਾਸਿਓਂ ਸਿੰਘ ਜਿਹੜੇ ਸੀ ਉੱਥੇ ਕਾਹਨੂੰਵਾਨ ਦੀ ਛੰਭ ਦੇ ਵਿੱਚ ਘੇਰੇ ਗਏ। ਹੁਣ ਜਦੋਂ ਜੰਗਲ ਨੂੰ ਅੱਗ ਲੱਗੀ, ਸੇਕ ਤਾਂ ਲੱਗਣਾ ਹੀ ਸੀ ਸਰੀਰਾਂ ਨੂੰ। ਸਿੰਘਾਂ ਨੇ ਪਹਾੜ ਵੱਲ ਨੂੰ ਰੁਖ ਕੀਤਾ ਵੀ ਪਹਾੜ ਵੱਲ ਨੂੰ ਨਿਕਲ ਜਾਈਏ, ਵੀ ਇੱਥੇ ਆਪਣਾ ਨੁਕਸਾਨ ਬਹੁਤ ਹੋਣਾ, ਵੀ ਫੌਜ ਲੱਖਾਂ ਦੀ ਗਿਣਤੀ ਦੇ ਵਿੱਚ। ਸਿੰਘ ਜਦੋਂ ਪਹਾੜ ਵੱਲ ਨੂੰ ਨਿਕਲਣ ਲੱਗੇ ਤੇ ਪਹਾੜਾਂ ਚੜ੍ਹਦਿਆਂ ਨੂੰ ਉਹਨਾਂ ਨੇ ਗੋਲੀਆਂ ਮਾਰੀਆਂ ਤੇ ਉਧਰੋਂ ਪਹਾੜੀਆਂ ਨੇ ਉੱਤੋਂ ਗੋਲੀਆਂ ਮਾਰੀਆਂ, ਬੜੇ ਸਿੰਘ ਉੱਥੇ ਸ਼ਹੀਦ ਹੋਏ। ਫਿਰ ਰਾਵੀ ਦਰਿਆ ਨੂੰ ਜਦੋਂ ਲੰਘਣ ਲੱਗੇ, ਪਾਰ ਕਰਨ ਲੱਗੇ ਘੋੜੇ ਠੇਲੇ ਵਿੱਚ, ਰਾਵੀ ਦਰਿਆ ਚੜ੍ਹਿਆ ਹੋਇਆ ਸੀ, ਉਹ ਘੋੜਿਆਂ ਨੂੰ ਰੋੜ ਕੇ ਲੈ ਗਿਆ, ਉਦੋਂ ਸਿੰਘ ਬਹੁਤ ਸ਼ਹੀਦ ਹੋ ਗਏ। ਫਿਰ ਭਾਈ ਜੱਸਾ ਸਿੰਘ ਆਹਲੂਵਾਲੀਆ ਵਰਗਿਆਂ ਨੇ ਕਿਹਾ ਕਿ ਜੇ ਮਰਨਾ ਹੀ ਆ ਤੇ ਲੜ ਕੇ ਕਿਉਂ ਨਾ ਮਰੀਏ, ਫਿਰ ਵੀ ਆਪਾਂ ਕਿਉਂ ਗਾਂਹ ਨੂੰ ਨਿਕਲਦੇ ਪਏ ਆ, ਲੜ ਕੇ ਕਿਉਂ ਨਾ ਮਰੀਏ। ਉੱਥੇ ਫਿਰ ਮੋਰਚਾ ਸੰਭਾਲਿਆ, ਜੰਗ ਹੋਇਆ। ਉਸ ਜੰਗ ਦੇ ਵਿੱਚ ਤਕਰੀਬਨ ਕਹਿੰਦੇ ਦਸ ਤੋਂ ਗਿਆਰਾਂ ਹਜ਼ਾਰ ਦੀ ਗਿਣਤੀ ਵਿੱਚ ਸਿੰਘ ਸ਼ਹੀਦ ਹੋਇਆ। ਉੱਥੋਂ ਫਿਰ ਹਰਗੋਬਿੰਦਪੁਰੇ ਵੱਲ ਨੂੰ ਨਿਕਲੇ। ਹਰਗੋਬਿੰਦਪੁਰੇ ਤੋਂ ਨਿਕਲ ਕਰਕੇ ਕੁਝ ਸਿੰਘ ਫਿਰ ਮਾਲਵੇ ਦੇ ਵਿੱਚ ਆਏ। ਮਾਲਵੇ ਦੇ ਵਿੱਚ ਸਿੱਖਾਂ ਨੇ ਬਹੁਤ ਸੇਵਾ ਕੀਤੀ ਉਹਨਾਂ ਦੀ। ਜਿਹੜੇ ਸਿੰਘ ਉੱਥੋਂ ਬਚ ਕੇ ਆ ਗਏ ਨਾ, ਜਿਹੜੇ ਨਿਕਲ ਕੇ ਆਏ, ਉਹਨਾਂ ਦੀ ਸੇਵਾ ਮਾਲਵੇ ਦੇ ਸਿੰਘਾਂ ਨੇ ਬਹੁਤ ਕੀਤੀ। ਫਿਰ ਇਸ ਤਰ੍ਹਾਂ ਜਿਹੜੇ ਉਹ ਸਿੰਘ ਉੱਥੋਂ ਬਚੇ, ਲਖਪਤ ਰਾਏ ਦੇ ਹੱਥ ਤਿੰਨ ਤਿੰਨ ਹਜ਼ਾਰ ਸਿੱਖ ਲੱਗਾ। ਕਾਹਨੂੰਵਾਨ ਦੀ ਛੰਭ ਦੇ ਵਿੱਚੋਂ ਫੜੇ ਗਏ, ਜਿਹੜੇ ਗ੍ਰਿਫਤਾਰ ਹੋ ਗਏ ਨਾ, ਤਿੰਨ ਕੁ ਹਜ਼ਾਰ ਸਿੱਖ ਲੈ ਕੇ ਉਹ ਲਾਹੌਰ ਪਹੁੰਚਿਆ। ਲਾਹੌਰ ਜਾ ਕੇ ਉਹਨੇ ਨਸਾਖ ਚੌਂਕ ਦੇ ਵਿੱਚ, ਜਿੱਥੇ ਭਾਈ ਮਣੀ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਨਖਾਸ ਚੌਂਕ ਦੇ ਵਿੱਚ ਉਹ ਤਿੰਨ ਹਜ਼ਾਰ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਫਿਰ ਇਹਨੇ ਹੋਰ ਪਹਾੜਾਂ ਦੇ ਵਿੱਚੋਂ ਜਿਹੜੇ ਜੰਮੂ ਦੇ ਵਿੱਚ ਜਾਂ ਹੋਰ ਵੀ ਕਿਤੇ ਸਿੱਖ ਰਹਿੰਦੇ, ਸਾਰੇ ਹਿੰਦੂਆਂ ਨੂੰ ਕਹਿ ਦਿੱਤਾ ਵੀ ਜਿੱਥੇ ਵੀ ਕੋਈ ਸਿੱਖ ਹੋਵੇ ਸਾਨੂੰ ਖਬਰ ਕੀਤੀ ਜਾਵੇ, ਉਹਨੂੰ ਮਾਰ ਦਿੱਤਾ ਜਾਵੇ। ਫਿਰ ਉਹਨਾਂ ਹਿੰਦੂਆਂ ਨੇ ਦੇਖੋ, ਜਿਨ੍ਹਾਂ ਦੇ ਵਾਸਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਰੀਰ ਦਾ ਬਲੀਦਾਨ ਦਿੱਤਾ, ਉਸ ਕੌਮ ਨੂੰ ਬਚਾਇਆ, ਉਹਨਾਂ ਹਿੰਦੂਆਂ ਨੇ ਸਿੱਖ ਫੜਵਾਏ, ਲਾਹੌਰ ਦਰਬਾਰ ਜਾ ਕੇ ਗ੍ਰਿਫਤਾਰ ਕਰਵਾਏ ਤੇ ਉਹਨਾਂ ਨੇ ਦੇਖੋ ਸਾਥ ਦਿੱਤਾ ਉਹਨਾਂ ਦਾ ਹੀ, ਮੁਸਲਮਾਨਾਂ ਦਾ ਹੀ, ਤੇ ਬੜੇ ਸਿੱਖ ਸ਼ਹੀਦ ਕੀਤੇ ਗਏ। ਫਿਰ ਉਸ ਤੋਂ ਬਾਅਦ ਤਕਰੀਬਨ ਦੋ ਸਾਲ ਬਾਅਦ ਦੋ ਸਾਲ ਬਾਅਦ ਕਹਿੰਦੇ ਜਿਹੜਾ ਲਖਪਤ ਰਾਏ ਸੀ ਨਾ, ਉਹਨੂੰ ਫੜਵਾਇਆ ਸੀ। ਫਿਰ ਜਿਹੜਾ ਸੀ ਆਪਣਾ ਦੀਵਾਨ ਕੌੜਾ ਮੱਲ ਸੀ, ਉਹਦੇ ਹਵਾਲੇ ਕੀਤਾ ਗਿਆ। ਫਿਰ ਉਸ ਲਖਪਤ ਰਾਏ ਦਾ ਬੁਰਾ ਹਾਲ ਸਿੰਘਾਂ ਨੇ ਕੀਤਾ, ਉਹਨੂੰ ਇਹੋ ਜਿਹੀ ਜਗ੍ਹਾ ਤੇ ਬੰਨਿਆ ਜਿੱਥੇ ਸਿੱਖ ਗੰਦਗੀ ਕਰਦੇ ਸੀ ਨਾ ਆਪਣੀ ਵਿਸ਼ਟਾ, ਉਹਨੂੰ ਕੁੱਟ ਮਾਰ ਕੇ ਉਹਦੇ ਹੱਥ ਪੈਰ ਬੰਨ੍ਹ ਕੇ ਤੋੜ ਕੇ ਚੰਗੀ ਤਰ੍ਹਾਂ ਉਹਨੂੰ ਉਸ ਜਗ੍ਹਾ ਤੇ ਟੋਏ ਵਿੱਚ ਸਿੱਟ ਦਿੱਤਾ ਤੇ ਆਪਣਾ ਜਿਹੜੀ ਜਿੰਨੀ ਵਿਸ਼ਟਾ ਸੀ ਉੱਥੇ ਸਿੱਟੀ ਜਾਂਦੀ ਹੁੰਦੀ ਸੀ। ਵੀ ਇਹੋ ਜਿਹੀ ਭੈੜੀ ਮੌਤ ਲਖਪਤ ਨੂੰ ਫਿਰ ਸਿੰਘਾਂ ਨੇ ਮਾਰਿਆ ਸੀ। ਜਿਹੜਾ ਲਖਪਤ ਰਾਏ ਕਹਿੰਦਾ ਸੀ ਨਾ, ਉਹਨੂੰ ਖਾਲਸਾ ਤਾਂ ਹੀ ਲੱਖੂ ਕਹਿੰਦਾ, ਲੱਖੂ ਭੱਖੂ ਨਾਂ ਰੱਖਿਆ ਸੀ ਖਾਲਸੇ ਨੇ ਵੀ ਲੱਖੂ ਭੱਖੂ ਹੈ। ਵੀ ਜਿਹੜਾ ਕਹਿੰਦਾ ਸੀ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਖੱਤਰੀ ਸੀ, ਉਹਨੇ ਪੰਥ ਚਲਾਇਆ ਸੀ ਇਹ, ਤੇ ਮੈਂ ਉਹ ਪੰਥ ਖਤਮ ਕਰਾਂਗਾ। ਇੱਕ ਖੱਤਰੀ ਨੇ ਚਲਾਇਆ, ਇੱਕ ਖੱਤਰੀ ਹੀ ਖਤਮ ਕਰੇਗਾ। ਫਿਰ ਉਹਦਾ ਖਾਤਮਾ ਕੀਤਾ ਸੀ। ਉਦੋਂ ਬਾਅਦ ਦੇ ਵਿੱਚ ਹੀ ਦੇਖਿਓ ਜਿਹੜਾ ਇਹ ਸਮਾਂ ਸੀ ਨਾ ਸਤਾਰਾਂ ਸੌ ਸੋਲਾਂ ਤੋਂ ਲੈ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸ਼ਹੀਦੀ ਹੁੰਦੀ ਸਤਾਰਾਂ ਸੌ ਸੋਲਾਂ ਦੇ ਵਿੱਚ, ਛੇ ਸਾਲ ਸਿੱਖਾਂ ਨੇ ਰਾਜ ਕੀਤਾ।
ਸਤਾਰਾਂ ਸੌ ਦਸ ਦੇ ਵਿੱਚ ਸਰਹੰਦ ਦੀ ਧਰਤੀ ਦੇ ਉੱਤੇ ਫਤਿਹਗੜ੍ਹ ਸਾਹਿਬ ਬਣਾ ਕੇ ਖਾਲਸਾ ਰਾਜ ਕਾਇਮ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਛੇ ਸਾਲ ਜਿਹੜਾ ਸੀ ਸਿੱਖਾਂ ਨੇ ਸੁੱਖ ਦੇ ਬਤੀਤ ਕੀਤੇ ਸੀ। ਪਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋ ਗਈ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਜਿਹੜੇ ਸੀ ਮੁਗਲ ਸੀ, ਮੁਸਲਮਾਨ ਸੀ, ਬਹੁਤ ਡਰਦੇ ਸੀ। ਜਦੋਂ ਉਹਨਾਂ ਦੀ ਸ਼ਹੀਦੀ ਹੋ ਗਈ ਨਾ, ਉਸ ਤੋਂ ਬਾਅਦ ਤਕਰੀਬਨ ਚਾਲੀ ਪੰਤਾਲੀ ਸਾਲ ਸਿੱਖਾਂ ਦਾ ਬਹੁਤ ਘਾਣ ਹੋਇਆ, ਬਹੁਤ ਬੁਰਾ ਸਮਾਂ ਸੀ ਸਿੱਖਾਂ ਦੇ ਉੱਤੇ। ਪਰ ਬਾਅਦ ਵਿੱਚ ਵੇਖੋ ਜੱਸਾ ਸਿੰਘ ਆਹਲੂਵਾਲੀਆ ਵਰਗਿਆਂ ਨੇ ਫਿਰ ਲਾਹੌਰ ਦਾ ਰਾਜ ਵੀ ਲਿਆ, ਤੇ ਜਦੋਂ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨ ਉਲ ਕੌਮ ਬਣਾਇਆ ਗਿਆ। ਭਾਵ ਕਿ ਇੰਨੀਆਂ ਕੁਰਬਾਨੀਆਂ ਦੇਖੋ, ਤਿੰਨ ਮਹੀਨੇ ਘੇਰਾ ਪਿਆ ਰਿਹਾ ਤੇ ਕਿੰਨੇ ਰੋਜ਼ ਸਿੰਘ ਸ਼ਹੀਦ ਹੁੰਦੇ ਹੋਣਗੇ, ਕਿੰਨੀਆਂ ਸ਼ਹਾਦਤਾਂ। ਅੱਜ ਜੇ ਅਸੀਂ ਸੁੱਖ ਭੋਗਦੇ ਆ ਨਾ, ਉਹਨਾਂ ਦੇ ਕਰਕੇ ਭੋਗਦੇ ਪਏ ਆ। ਜੇ ਅੱਜ ਅਸੀਂ ਬਚੇ ਹੋਏ ਆ, ਸਾਡੇ ਗੁਰੂ ਘਰ ਬਚੇ ਹੋਏ ਨੇ, ਨਹੀਂ ਤੇ ਉਹ ਤੋਂ ਲਖਪਤ ਰਾਏ ਨੇ ਕੀ ਕੀਤਾ ਸੀ? ਦਰਬਾਰ ਸਾਹਿਬ ਦਾ ਸਰੋਵਰ ਪੂਰ ਕੇ ਉੱਥੇ ਫਸਲ ਬੀਜ ਦਿੱਤੀ ਸੀ। ਦਰਬਾਰ ਸਾਹਿਬ ਦਾ ਸਰੋਵਰ ਪੂਰ ਕੇ ਨਾ, ਹਰਮੰਦਰ ਸਾਹਿਬ ਦਾ, ਉਹਨੇ ਉੱਥੇ ਫਸਲ ਬੀਜ ਦਿੱਤੀ ਸੀ ਵੀ ਇਹ ਸਿੱਖਾਂ ਵਾਸਤੇ ਨਹੀਂ ਹੈਗਾ ਇੱਥੇ ਕੁਝ। ਬੜੇ ਗੁਰੂ ਧਾਮਾਂ ਦੀ ਬੇਅਦਬੀ ਕੀਤੀ, ਗ੍ਰੰਥਾਂ ਦੀ ਸਾਡਿਆਂ ਦੀ ਬੇਅਦਬੀ ਕੀਤੀ, ਉਹਨੇ ਪਾਬੰਦੀ ਲਾ ਦਿੱਤੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਨਾ ਮੰਨੇ, ਗੁਰ ਸ਼ਬਦ ਨਾ ਕਵੇ, ਬਾਣੀ ਨਾ ਕੋਈ ਪੜ੍ਹੇ, ਨਾਨਕ ਦਾ ਨਾਮ ਨਾ ਕੋਈ ਲਵੇ, ਵੀ ਜਿਹੜਾ ਵੀ ਨਾਨਕ ਦਾ ਨਾਮ ਲਵੇਗਾ, ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲਵੇਗਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਤੇ ਜਿਹੜੇ ਕੋਈ ਸਰਕਾਰੀ ਦਰਬਾਰੇ ਵੀ ਕੰਮ ਕਰਦੇ ਨੌਕਰ ਚਾਕਰ ਸੀ ਸਿੱਖ, ਵੀ ਕਿਰਤੀ ਸਿੱਖ ਸੀ ਜਿਹੜੇ ਕੰਮ ਕਰਨ ਵਾਲੇ, ਉਹ ਵੀ ਇਹਨੇ ਨੌਕਰ ਚਾਕਰ ਜਿਹੜੇ ਸੀ, ਜਿੰਨੇ ਵੀ ਸਿੱਖ ਸੀ, ਉਹ ਵੀ ਫੜ ਫੜ ਕੇ ਸ਼ਹੀਦ ਕਰ ਦਿੱਤੇ। ਵੀ ਇੰਨਾ ਇਹਨੇ ਇਸ ਬੰਦੇ ਨੇ ਪਾਪ ਕੀਤਾ ਸੀ ਲੱਖੂ ਨੇ, ਪਰ ਸਿੰਘਾਂ ਨੇ ਉਹਦੇ ਕੋਲੋਂ ਫਿਰ ਬਦਲਾ ਵੀ ਲਿਆ ਸੀ। ਤੇ ਉਹਨਾਂ ਦੀਆਂ ਸ਼ਹਾਦਤਾਂ ਨੇ ਉਹਨਾਂ ਨੂੰ ਸਾਨੂੰ ਅਸੀਂ ਜ਼ਰੂਰ ਉਹਨਾਂ ਨੂੰ ਯਾਦ ਕਰੀਏ। ਸੋ ਅੱਜ ਛੋਟਾ ਘੱਲੂਘਾਰਾ ਹੋਣ ਕਰਕੇ ਆਪ ਸੰਗਤਾਂ ਦੇ ਨਾਲ ਸੰਖੇਪ ਰੂਪ ਦੇ ਵਿੱਚ ਸਾਂਝ ਪਾਈ ਗਈ ਕਿ ਕਿਸ ਤਰ੍ਹਾਂ ਇਹ ਛੋਟਾ ਘੱਲੂਘਾਰਾ ਜਿਹੜਾ ਸੀ ਵਰਤਿਆ। ਸੋ ਮਹਾਰਾਜ ਸਾਡੇ ਤੇ ਕਿਰਪਾ ਕਰਨ। ਅਸੀਂ ਕੋਟ ਕੋਟ ਪ੍ਰਣਾਮ ਕਰਦੇ ਹਾਂ ਉਹਨਾਂ ਸ਼ਹੀਦਾਂ ਨੂੰ, ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰਦੇ ਹਾਂ ਜਿਨ੍ਹਾਂ ਦੀਆਂ ਸ਼ਹਾਦਤਾਂ ਦੇ ਕਰਕੇ, ਜਿਨ੍ਹਾਂ ਦੇ ਸਿਦਕ ਕਰਕੇ ਅਸੀਂ ਅੱਜ ਜਿਉਂਦੇ ਹਾਂ, ਆਪਣੀ ਜ਼ਿੰਦਗੀ ਸੁੱਖਾਂ ਦੇ ਵਿੱਚ ਬਤੀਤ ਕਰ ਰਹੇ ਹਾਂ। ਸੋ ਅਸੀਂ ਹਮੇਸ਼ਾ ਹੀ ਆਪਣੇ ਸ਼ਹੀਦਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਵੱਡਿਆਂ ਵਡੇਰਿਆਂ ਨੂੰ ਯਾਦ ਰੱਖੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ, ਜਿਨ੍ਹਾਂ ਦੀਆਂ ਕੁਰਬਾਨੀਆਂ ਦੇ ਸਦਕਾ ਅੱਜ ਅਸੀਂ ਸੁੱਖ ਭੋਗਦੇ ਹਾਂ। ਸੋ ਮਹਾਰਾਜ ਸਾਡੇ ਸਾਰਿਆਂ ਤੇ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਏ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ, ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।